Roll sir.
ਦੇਸ਼ ਦੇ ਕੇਂਦਰੀ ਰਾਜ ਮੰਤਰੀ ਰੇਲਵੇ ਡਿਪਾਰਟਮੈਂਟ ਦੇ ਸਰਦਾਰ ਰਵਨੀਤ ਸਿੰਘ ਬਿੱਟੂ ਜੀ ਨੂੰ ਮਿਲ ਕੇ ਆਇਆ
आईडी ऊपर करो अमन, मेरी आईडी नहीं आ रही। माइक इतना ऊपर क्यों ले जा रहे हो यार?
ਔਰ ਮੇਰੀ ਮੀਟਿੰਗ ਜਿਹੜੀ ਉਹਨਾਂ ਦੇ ਨਾਲ ਬਹੁਤ ਵਧੀਆ ਹੋਈ, ਬੜੀਆਂ ਖੁੱਲ੍ਹ ਕੇ ਗੱਲਾਂ ਹੋਈਆਂ ਔਰ ਦੋ ਜਿਹੜੇ ਇਸ਼ੂ ਸੀਗੇ ਮੈਂ ਲੈ ਕੇ ਆਇਆ ਸੀਗਾ। ਮੇਰਾ ਜਿਹੜਾ ਵਿਧਾਨ ਸਭਾ ਹਲਕਾ ਅੰਮ੍ਰਿਤਸਰ ਦੇ ਵਿੱਚ ਅਜਨਾਲਾ ਬਿਲਕੁਲ ਬਾਰਡਰ ਦੇ ਉੱਤੇ ਹੈ ਔਰ ਰਾਵੀ ਦਰਿਆ ਉਹਦੇ ਨਾਲ ਲੱਗਦਾ, ਅਗਲੇ ਪਾਸੇ ਜਿਹੜਾ ਪਾਕਿਸਤਾਨ ਹੈ। ਔਰ ਅਸੀਂ ਅਜਨਾਲੇ ਦੇ ਲੋਕ ਜਿਹੜੇ, ਸਾਡੇ ਕੋਲ ਕੋਈ ਇੰਡਸਟਰੀ ਨਹੀਂ ਗੀ, ਸਾਡੇ ਕੋਲ ਕੋਈ ਚੰਗੀਆਂ ਐਜੂਕੇਸ਼ਨ ਸੰਸਥਾਵਾਂ ਨਹੀਂ ਗੀਆਂ, ਕਿਉਂਕਿ ਅਸੀਂ ਬਾਰਡਰ ਤੇ ਆ ਤੇ ਅਸੀਂ ਰੇਲਵੇ ਦੇ ਨਾਲ ਜੁੜ ਨਹੀਂ ਸਕੇ। ਸਾਡਾ ਲਿੰਕ ਜਿਹੜਾ ਰੇਲਵੇ ਦੇ ਨਾਲ ਜੁੜ ਕੇ ਜਿਹੜਾ ਦੇਸ਼ ਦੇ ਨਾਲ ਬਣਨਾ ਸੀਗਾ, ਉਹ ਹੁਣ ਤੱਕ ਬਣ ਨਹੀਂ ਸਕਿਆ। ਸੋ ਮੈਂ ਬਿੱਟੂ ਜੀ ਨੂੰ ਬੇਨਤੀ ਕੀਤੀ ਕਿ ਇੱਕ ਤੇ ਸਾਡਾ ਜਿਹੜਾ ਜਦੋਂ ਹਿੰਦ ਪਾਕ ਜਿਹੜਾ ਇੱਕ ਦੇਸ਼ ਸੀਗਾ, ਤਾਂ ਉਸ ਸਮੇਂ ਅਜਨਾਲੇ ਤੋਂ ਅੱਗੇ ਇੱਕ ਬੱਲੜਵਾਲ ਕਸਬਾ, ਰਾਜ ਸਿੱਖ ਬਰਾਦਰੀ ਦਾ ਉਹ ਕਸਬਾ, ਔਰ ਉਹ ਕਸਬਾ ਜਿਹੜਾ ਬੜਾ ਉਸ ਸਮੇਂ ਵਪਾਰਕ ਕੇਂਦਰ ਸੀਗਾ, ਵਪਾਰੀਆਂ ਦਾ ਗੜ੍ਹ ਸੀਗਾ। ਉੱਥੋਂ ਤੱਕ ਮੈਂ ਇਹਨਾਂ ਨੂੰ ਕਿਹਾ ਕਿ ਰੇਲਵੇ ਲਾਈਨ ਜਿਹੜੀ ਬਣਾਈ ਜਾਵੇ, ਅੰਮ੍ਰਿਤਸਰ ਤੋਂ ਅਜਨਾਲਾ ਬੱਲੜਵਾਲ ਰੇਲਵੇ ਲਾਈਨ ਬਣਾਈ ਜਾਵੇ, ਤਾਂ ਜੋ ਬਾਰਡਰ ਦੇ ਉੱਤੇ ਉਦਯੋਗ ਲੱਗ ਸਕੇ। ਬਾਰਡਰ ਦੇ ਉੱਤੇ ਬਾਸਮਤੀ ਜਿਹੜੀ ਰਾਵੀ ਦੇ ਕੰਢੇ ਦੇ ਉੱਤੇ ਸਾਡਾ ਸਭ ਤੋਂ ਜ਼ਿਆਦਾ ਸਾਡੀ ਜ਼ਮੀਨ ਕਣਕ ਪੈਦਾ ਕਰਦੀ ਹੈ, ਸਾਡੀ ਜ਼ਮੀਨ ਜਿਹੜਾ ਸਭ ਤੋਂ ਜ਼ਿਆਦਾ ਝੋਨਾ ਪੈਦਾ ਕਰਦੀ ਹੈ, ਸਭ ਤੋਂ ਜ਼ਿਆਦਾ ਗੰਨਾ ਪੈਦਾ ਕਰਦੀ ਹੈ, ਸਭ ਤੋਂ ਜ਼ਿਆਦਾ ਦੁੱਧ ਪੈਦਾ ਕਰਦੀ ਹੈ, ਜਿਹੜੀ ਵੀ ਚੀਜ਼ ਅਸੀਂ ਬੀਜਦੇ ਹਾਂ ਸਬਜ਼ੀਆਂ ਪੈਦਾ ਕਰਦੀ ਹੈ। ਤੇ ਅਸੀਂ ਇਸ ਕਰਕੇ ਮਾਰ ਖਾ ਜਾਂਦੇ ਹਾਂ ਕਿ ਅਸੀਂ ਰੇਲਵੇ ਦੇ ਰਾਹੀਂ ਮਤਲਬ ਸਾਡੇ ਜਿਹੜੇ ਸਹੂਲਤਾਂ ਮਿਲਦੀਆਂ ਉਹ ਸਾਨੂੰ ਹੁਣ ਤੱਕ ਨਹੀਂ ਮਿਲੀਆਂ। ਸੋ ਉਹਨਾਂ ਨੇ ਮੰਨਿਆ, ਉਹਨਾਂ ਨੇ ਅਫਸਰ ਜਿਹੜੇ ਸੱਦਿਆ ਸੀਗਾ ਉਹਨਾਂ ਨੂੰ ਕਿਹਾ ਕਿ ਇਹਦੇ ਤੇ ਤੁਸੀਂ ਸ਼ੁਰੂ ਕਰੋ ਕਿ ਆਪਾਂ ਵਾਕਿਆ ਹੀ ਦੂਜਾ ਜਿਹੜਾ ਕਿਉਂਕਿ ਬਾਰਡਰ ਹੈ, ਦੇਸ਼ ਦੀ ਸੁਰੱਖਿਆ ਦਾ ਸਵਾਲ ਹੈ, ਸਾਡੇ BSF ਦੇ ਜਵਾਨ, ਪੈਰਾਮਿਲਟਰੀ ਫੋਰਸਸ, ਸਾਡੀ ਫੌਜ ਜਿਹੜੀ ਹੈ ਉਹ ਉੱਥੇ ਲੱਗੀ ਹੁੰਦੀ ਹੈ, ਤਾਂ ਉਹਨਾਂ ਦੇ ਵੀ ਸਾਜੋ ਸਮਾਨ ਢੋਣ ਵਾਸਤੇ ਕੋਈ ਰਸਤਾ ਨਹੀਂ ਗਾ। ਉਹ ਵੀ ਜਦੋਂ ਕਿਤੇ ਔਖਾ ਟਾਈਮ ਆਉਂਦਾ, ਜਦੋਂ ਦੇਸ਼ ਲਈ ਲੋੜ ਪੈਂਦੀ ਹੈ ਉਹਨਾਂ ਨੂੰ, ਉਹ ਬੜਾ ਔਖਾ ਉੱਥੋਂ ਤੱਕ ਉਹਨਾਂ ਲਈ ਵੀ ਜਾਣਾ ਹੋ ਜਾਂਦਾ। ਸੋ ਦੇਸ਼ ਦੀ ਰੱਖਿਆ ਨੂੰ ਮੁੱਖ ਰੱਖ ਕੇ ਸਾਡੇ ਉਦਯੋਗਾਂ ਨੂੰ, ਸਾਡੀ ਐਜੂਕੇਸ਼ਨ ਨੂੰ, ਸਾਡੀ ਮੈਡੀਕਲ ਸਹੂਲਤਾਂ ਨੂੰ, ਸਾਡੀਆਂ ਸਾਰੀਆਂ ਹੀ ਬੁਨਿਆਦੀ ਲੋੜਾਂ ਨੂੰ ਮੁੱਖ ਰੱਖ ਕੇ ਸਾਨੂੰ ਰੇਲਵੇ ਦੇ ਨਾਲ ਜਿਹੜਾ ਜੋੜਿਆ ਜਾਵੇ, ਉਹ ਗੱਲ ਮੇਰੀ ਉਹਨਾਂ ਨੇ ਮੰਨੀ ਆ। ਦੂਜੀ ਮੈਂ ਉਹਨਾਂ ਨੂੰ ਕਿਹਾ ਕਿ ਜਿਹੜਾ ਵਿਧਾਨ ਸਭਾ ਹਲਕਾ ਅਜਨਾਲੇ ਦਾ ਇੱਕ ਕਸਬਾ ਰਮਦਾਸ ਹੈ, ਜਿਹੜਾ ਡੇਰਾ ਬਾਬਾ ਨਾਨਕ ਦੇ ਬਿਲਕੁਲ ਨਾਲ ਹੈ, ਕਰਤਾਰਪੁਰ ਸਾਹਿਬ ਦੇ ਬਿਲਕੁਲ ਲਾਗੇ ਹੈ। ਸਾਡੇ ਮਤਲਬ ਜਿਹੜੇ ਹਰਿਮੰਦਰ ਸਾਹਿਬ ਦੇ ਪਹਿਲੇ ਹੈੱਡ ਗ੍ਰੰਥੀ ਬਾਬਾ ਬੁੱਢਾ ਸਾਹਿਬ, ਉਹਨਾਂ ਦਾ ਅੰਤਮ ਸਥਾਨ ਹੈ ਔਰ ਉੱਥੇ ਬਹੁਤ ਵੱਡਾ ਸਾਲ ਬਾਅਦ ਮੇਲਾ ਲੱਗਦਾ। ਉੱਦਾਂ ਵੀ ਰੋਜ਼ ਹਜ਼ਾਰਾਂ ਲੋਕ ਉੱਥੇ ਮੱਥਾ ਟੇਕਣ ਜਾਂਦੇ ਆ। ਹੁਣ ਵੀ ਆ 21, 22, 23 ਦੇ ਲਾਗੇ ਉਹ ਮੇਲਾ ਆਊਗਾ ਔਰ ਲੱਖਾਂ ਲੋਕ ਆਉਣਗੇ।
ਉੱਥੇ ਰੇਲਵੇ ਸਟੇਸ਼ਨ ਜਿਹੜੀ ਡੇਰਾ ਬਾਬਾ ਨਾਨਕ ਅੰਮ੍ਰਿਤਸਰ ਰੇਲ ਚੱਲਦੀ ਆ, ਉਹਦਾ ਮਤਲਬ ਰੇਲਵੇ ਸਟੇਸ਼ਨ ਜਿਹੜਾ ਉਹ ਖਰਾਬ ਹੋ ਗਿਆ, ਡਿੱਗ ਪਿਆ ਇੱਕ ਹਿਸਾਬ ਦਾ ਬਿਲਕੁਲ। ਇੱਕ ਮੈਂ ਉਹਨਾਂ ਨੂੰ ਉਹ ਕਿਹਾ ਕਿ ਬਾਬਾ ਬੁੱਢਾ ਸਾਹਿਬ ਜੀ ਦੇ ਨਾਂ ਦੇ ਉੱਤੇ ਉਹ ਰੇਲਵੇ ਸਟੇਸ਼ਨ ਜਿਹੜਾ ਉਹ ਬਣਾਇਆ ਜਾਵੇ। ਉਹ ਵੀ ਉਹਨਾਂ ਨੇ ਸਿਧਾਂਤਕ ਮਨਜ਼ੂਰੀ ਜਿਹੜੀ ਦਿੱਤੀ ਕਿ ਇਹ ਤਾਂ ਵੀ ਬਣਾਵਾਂਗੇ। ਔਰ ਇੱਥੋਂ ਤੱਕ ਉਹਨਾਂ ਨੇ ਅਫਸਰਾਂ ਨੇ ਉਹਨਾਂ ਦੇ ਕਿਹਾ ਕਿ ਅਸੀਂ ਅਗਲੇ 6 ਮਹੀਨਿਆਂ ਦੇ ਵਿੱਚ ਇਹਨੂੰ ਜਿਹੜਾ ਕੰਪਲੀਟ ਕਰਾਂਗੇ। ਇੱਕ ਮੈਂ ਉਹਨਾਂ ਨੂੰ ਕਿਹਾ ਕਿ ਜਿਹੜੀ ਇਹ ਰੇਲ ਜਾਂਦੀ ਹੈ ਡੇਰਾ ਬਾਬਾ ਨਾਨਕ, ਇਹਦੇ ਨਾਲ ਜਿਹੜਾ ਤੁਸੀਂ ਏਸੀ ਕੋਚ ਜਿਹੜੇ ਉਹ ਲਾਏ ਜਾਣ, ਕਿਉਂਕਿ ਜਿਹੜੇ ਲੋਕ ਬੰਬੇ ਜਾਂ ਜਿਹੜੇ ਬਾਹਰਲੇ ਦੂਜੇ ਸਟੇਟਾਂ ਤੋਂ ਜਾਂਦੇ ਆ ਟ੍ਰੇਨ ਦੇ ਥਰੂ ਅੰਮ੍ਰਿਤਸਰ ਕਰਤਾਰਪੁਰ ਜਾਣਾ ਚਾਹੁੰਦੇ ਆ, ਉਹਨਾਂ ਨੂੰ ਇਸ ਰੇਲ ਦੇ ਵਿੱਚ ਸਹੂਲਤ ਮਿਲੇ, ਕਿਉਂਕਿ ਰੇਲ ਡੇਰਾ ਬਾਬਾ ਨਾਨਕ ਜਾਂਦੀ ਆ ਤੇ ਇਹਦੇ ਨਾਲ ਇੱਕ ਏਸੀ ਕੋਚ ਜਿਹੜਾ ਲਾਇਆ ਜਾਵੇ। ਉਦੋਂ ਦੇ ਟਾਈਮ ਜਿਹੜੇ ਉਹ 4 ਟਾਈਮ ਦਿਹਾੜੀ 'ਚ ਜਾਂਦੀ, ਉਹਦੇ ਮੈਂ ਟਾਈਮ ਇਹਨਾਂ ਨੂੰ ਕਿਹਾ ਕਿ 6 ਟਾਈਮ ਘੱਟੋ ਘੱਟ ਜਿਹੜੇ ਉਹ ਕੀਤੇ ਜਾਣ। ਔਰ ਇੱਕ ਉਹਦਾ ਵੇਰਕਾ ਬਿਲਕੁਲ ਅੰਮ੍ਰਿਤਸਰ ਬਾਈਪਾਸ ਦੇ ਉੱਤੇ ਆ, ਉੱਥੋਂ ਤੱਕ ਉਹ ਟ੍ਰੇਨ ਆਉਂਦੀ, ਇੱਕ ਟਾਈਮ ਉਹਦਾ ਅੰਮ੍ਰਿਤਸਰ ਰੇਲਵੇ ਸਟੇਸ਼ਨ ਤੱਕ ਆਉਂਦਾ। ਇੱਕ ਮੈਂ ਉਹ ਇਹਨਾਂ ਨੂੰ ਕਿਹਾ ਕਿ ਉਹਦੇ ਸਾਰੇ ਦੇ ਸਾਰੇ ਟਾਈਮ ਜਿਹੜੇ ਆ ਉਹਨੂੰ ਅੰਮ੍ਰਿਤਸਰ ਰੇਲਵੇ ਸਟੇਸ਼ਨ ਤੱਕ ਜੋੜਿਆ ਜਾਵੇ, ਤਾਂ ਜੋ ਜਿਹੜੇ ਲੋਕਾਂ ਨੇ ਦਿੱਲੀ ਜਾਣ ਲਈ, ਦੂਜੇ ਸੂਬਿਆਂ ਦੇ ਬਾਹਰ ਜਾਣ ਲਈ ਟ੍ਰੇਨਾਂ ਫੜਨੀਆਂ, ਉਹ ਲੋਕਾਂ ਨੂੰ ਸਿੱਧਾ ਹੀ ਮਤਲਬ ਜਿਹੜਾ ਉੱਥੋਂ ਤੱਕ ਉਹ ਟ੍ਰੇਨ ਆਉਣੀ ਚਾਹੀਦੀ। ਉਹ ਵੀ ਗੱਲ ਉਹਨਾਂ ਨੇ ਮੇਰੀ ਮੰਨ ਲਈ ਕਿ ਬਿਲਕੁਲ ਦਰੁਸਤ ਤੁਹਾਡੀ ਮੰਗ ਹੈ ਕਿ 5 ਕਿਲੋਮੀਟਰ ਪਿੱਛੇ ਟ੍ਰੇਨ ਕਿਉਂ ਖਲੋ ਜਾਂਦੀ ਹੈ। ਸੋ ਇਹ ਮੰਗਾਂ ਮੈਂ ਲੈ ਕੇ ਆਇਆ ਸੀਗਾ। ਮੈਂ ਬਿੱਟੂ ਜੀ ਦਾ ਬੜਾ ਧੰਨਵਾਦੀ ਹਾਂ ਕਿ ਉਹਨਾਂ ਨੇ ਮੇਰਾ ਬਹੁਤ ਹੀ ਧਿਆਨ ਦੇ ਨਾਲ ਗੱਲ ਸੁਣੀ ਹੈ। ਉਹਨਾਂ ਨੂੰ ਮੈਂ ਇਹ ਵੀ ਦੱਸਿਆ ਕਿ ਬੀਤੇ ਕੱਲ੍ਹ ਹੀ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਰਮਦਾਸ ਏਰੀਆ ਬਾਬਾ ਬੁੱਢਾ ਸਾਹਿਬ ਜੀ ਦਾ ਜਿਹੜਾ ਘਰ ਹੈ, ਉਹਦੇ ਚਾਰ ਚੁਫੇਰੇ ਸ਼ਹਿਰ ਦੇ 4 ਜਿਹੜੇ ਗੇਟ ਬਾਬਾ ਜੀ ਦੇ ਨਾਂ ਦੇ ਉੱਤੇ ਬਣਾਉਣ ਦੇ ਸਾਨੂੰ ਪੈਸੇ ਜਿਹੜੇ ਦਿੱਤੇ ਆ। ਸੋ ਕੱਲ ਸੀਐਮ ਸਾਹਿਬ ਨੇ ਕਿਰਪਾ ਕੀਤੀ ਹੈ ਔਰ ਅੱਜ ਬਿੱਟੂ ਜੀ ਨੇ, ਮਤਲਬ ਅੱਜ ਕੇਂਦਰੀ ਮੰਤਰੀ ਜੀ ਨੇ ਜਿਹੜਾ ਉਹ ਕਿਹਾ ਕਿ ਅਸੀਂ ਰੇਲਵੇ ਸਟੇਸ਼ਨ ਬਣਾਵਾਂਗੇ। ਸੋ ਮੈਂ ਸਮਝਦਾ ਕਿ ਅਸੀਂ ਅਜਨਾਲੇ ਵਾਲੇ ਸਾਡੇ ਸਾਰਾ ਡੇਰਾ ਬਾਬਾ ਨਾਨਕ, ਗੁਰਦਾਸਪੁਰ ਸਾਰਾ ਜਿੰਨਾ ਬਾਬਾ ਬੁੱਢਾ ਸਾਹਿਬ ਜੀ ਦੇ ਦਰਸ਼ਨ ਕਰਨ ਆਉਂਦਾ, ਸਭ ਲਈ ਬੀਤੇ ਕੱਲ ਤੇ ਅੱਜ ਦਾ ਦਿਨ ਜਿਹੜਾ ਬੜਾ ਇਤਿਹਾਸਕ ਦਿਨ ਹੈ ਕਿ ਦੋਵੇਂ ਦਿਨਾਂ ਦੇ ਵਿੱਚ ਹੀ ਪਹਿਲਾਂ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੇ ਤੇ ਅੱਜ ਕੇਂਦਰੀ ਮੰਤਰੀ ਸਾਹਿਬ ਨੇ ਜਿਹੜਾ ਸਾਡੀਆਂ ਮੰਗਾਂ ਜਿਹੜੀਆਂ ਮੰਨੀਆਂ। ਮੈਂ ਉਹਨਾਂ ਦਾ ਧੰਨਵਾਦ ਕਰਦਾ, ਉਹਨਾਂ ਨੇ ਬੜਾ ਲੰਮਾ ਟਾਈਮ ਦਿੱਤਾ, ਧੰਨਵਾਦ ਕਰਦਾ ਕਿ ਉਹਨਾਂ ਪੂਰੇ ਗੌਰ ਦੇ ਨਾਲ ਸੁਣੀਆਂ ਤੋਂ ਜਲਦੀ ਇਹਨਾਂ ਮੰਗਾਂ ਨੂੰ ਜਿਹੜਾ ਉਹ ਪੂਰਾ ਕੀਤਾ।
ਧਾਲੀਵਾਲ।